ਕਦੇ ਸੋਚਿਆ ਸੀ ਕਿ ਜਿਸ ਮੱਕੀ ਦੀ ਰੋਟੀ ਤੁਸੀਂ ਖਾਂਦੇ ਹੋ, ਉਸ ਨਾਲ ਤੁਹਾਡੀ ਗੱਡੀ ਵੀ ਚੱਲ ਸਕਦੀ ਹੈ? ਇਹ ਸੁਣ ਕੇ ਹੈਰਾਨੀ ਹੋਈ ਨਾ? ਅੱਜ ਮੈਂ ਤੁਹਾਨੂੰ ਇੱਕ ਅਜਿਹੇ ਈਂਧਨ ਬਾਰੇ ਦੱਸਾਂਗਾ ਜੋ ਪੈਟਰੋਲ ਨਾਲੋਂ ਜ਼ਿਆਦਾ ਬਿਹਤਰ ਹੈ, ਤੁਹਾਡੇ ਪੈਸੇ ਬਚਾਊਗਾ ਅਤੇ ਸਭ ਤੋਂ ਵੱਡੀ ਗੱਲ, ਇਹ ਤੁਹਾਡੇ ਆਪਣੇ ਦੇਸ਼ ਦੇ ਵਿੱਚ ਹੀ ਬਣਦਾ। ਕੀ ਤੁਸੀਂ ਇਸ ਨਵੀਂ ਕ੍ਰਾਂਤੀ ਨੂੰ ਜਾਣਨ ਲਈ ਤਿਆਰ ਹੋ? ਤਾਂ ਇਸ ਅਜੀਬ ਗੱਲ ਦੇ ਪਿੱਛੇ ਇੱਕ ਵੱਡੀ ਕਹਾਣੀ ਆ। ਅਸੀਂ ਸਾਰੇ ਜਾਣਦੇ ਕਿ ਸਾਡੀ ਗੱਡੀ ਦੇ ਵਿੱਚ ਜੋ ਪੈਟਰੋਲ ਪੈਂਦਾ, ਉਸ ਦਾ ਲਗਭਗ ਪਚਾਸੀ ਪਰਸੈਂਟ ਹਿੱਸਾ ਸਾਨੂੰ ਦੂਜੇ ਦੇਸ਼ਾਂ ਤੋਂ ਮੰਗਵਾਉਣਾ ਪੈਂਦਾ। ਇਸ ਨਾਲ ਸਾਡੇ ਦੇਸ਼ ਦੇ ਅਰਬਾਂ ਖਰਬਾਂ ਰੁਪਏ ਬਾਹਰ ਚਲੇ ਜਾਂਦੇ ਨੇ, ਜਿਸ ਨਾਲ ਸਾਡੀ ਅਰਥ ਵਿਵਸਥਾ ਕਮਜ਼ੋਰ ਹੁੰਦੀ ਆ। ਇੰਨਾ ਹੀ ਨਹੀਂ, ਇਸ ਈਂਧਨ ਦੇ ਕਾਰਨ ਸਾਡੇ ਸ਼ਹਿਰਾਂ ਦੇ ਵਿੱਚ ਹਵਾ ਦਿਨ ਬ ਦਿਨ ਖਰਾਬ ਹੋ ਰਹੀ ਆ। ਪਰ ਹਰ ਸਮੱਸਿਆ ਦਾ ਹੱਲ ਹੁੰਦਾ। ਇਸ ਦਾ ਸਭ ਤੋਂ ਵੱਡਾ ਹੱਲ ਸਾਡੇ ਆਪਣੇ ਦੇਸ਼ ਦੇ ਵਿੱਚ ਹੀ ਆ ਅਤੇ ਉਹ ਹੈ E ਵੀਹ ਈਂਧਨ। ਇਹ ਉਹ ਈਂਧਨ ਆ ਜੋ ਸਾਨੂੰ ਆਰਥਿਕ ਤੌਰ ਤੇ ਮਜ਼ਬੂਤ ਕਰੂਗਾ, ਪ੍ਰਦੂਸ਼ਣ ਘਟਾਊਗਾ ਅਤੇ ਭਵਿੱਖ ਲਈ ਇੱਕ ਬਿਹਤਰ ਵਿਕਲਪ ਸਾਬਤ ਹੋਊਗਾ। ਤਾਂ ਚਲੋ ਹੁਣ ਸਮਝੀਏ ਕਿ ਇਹ E ਵੀਹ ਆਖਰ ਹੈ ਕੀ। ਜਿਵੇਂ ਨਾਮ ਤੋਂ ਹੀ ਪਤਾ ਲੱਗਦਾ, E ਵੀਹ ਦਾ ਮਤਲਬ ਵੀਹ ਪਰਸੈਂਟ Ethanol ਅਤੇ ਅੱਸੀ ਪਰਸੈਂਟ Petrol ਦਾ ਮਿਸ਼ਰਣ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਇਥੇਨੋਲ ਕੀ ਹੈ ਅਤੇ ਕਿੱਥੋਂ ਆਉਂਦਾ। ਇਥੇਨੋਲ ਇੱਕ ਅਜਿਹਾ ਈਂਧਨ ਆ ਜੋ ਸਾਡੇ ਆਪਣੇ ਦੇਸ਼ ਦੇ ਵਿੱਚ ਖਾਸ ਕਰਕੇ ਗੰਨੇ, ਮੱਕੀ, ਟੁੱਟੇ ਹੋਏ ਚੌਲ ਅਤੇ ਹੋਰ ਅਨਾਜਾਂ ਤੋਂ ਤਿਆਰ ਕੀਤਾ ਜਾਂਦਾ। ਇਹ ਸਿਰਫ ਇੱਕ ਰਸਾਇਣਿਕ ਬਦਲਾਅ ਨਹੀਂ ਆ, ਇਹ ਇੱਕ ਆਰਥਿਕ ਅਤੇ ਵਾਤਾਵਰਣਿਕ ਕ੍ਰਾਂਤੀ ਆ। ਇਹ ਕਦਮ ਭਾਰਤ ਸਰਕਾਰ ਦੀ ਦੋ ਹਜ਼ਾਰ ਪੱਚੀ ਤੱਕ E ਵੀਹ ਈਂਧਨ ਨੂੰ ਪੂਰੇ ਭਾਰਤ ਦੇਸ਼ ਦੇ ਵਿੱਚ ਲਾਗੂ ਕਰਨ ਦੀ ਯੋਜਨਾ ਦਾ ਹਿੱਸਾ ਏ। ਦੋਸਤੋ, ਇਹ ਈਂਧਨ ਸਿਰਫ ਇੱਕ ਮਿਸ਼ਰਣ ਨਹੀਂ, ਇਹ ਇੱਕ ਚੰਗੇ ਭਵਿੱਖ ਦੀ ਗਾਰੰਟੀ ਹੈ। ਇਸ ਦੇ ਤਿੰਨ ਮੁੱਖ ਫਾਇਦੇ ਨੇ। ਪਹਿਲਾ, ਪ੍ਰਦੂਸ਼ਣ ਤੋਂ ਮੁਕਤੀ। ਇੱਕ ਰਿਪੋਰਟ ਅਨੁਸਾਰ E ਵੀਹ ਦੇ ਉਪਯੋਗ ਨਾਲ ਕਾਰਬਨ ਮੋਨੋਆਕਸਾਈਡ ਦੇ ਨਿਕਾਸ ਦੇ ਵਿੱਚ ਪੰਜਾਹ ਪਰਸੈਂਟ ਤੱਕ ਅਤੇ ਹਾਈਡਰੋਕਾਰਬਨ ਦੇ ਨਿਕਾਸ ਦੇ ਵਿੱਚ ਵੀਹ ਪਰਸੈਂਟ ਤੱਕ ਦੀ ਕਮੀ ਆ ਸਕਦੀ ਆ। ਇਸ ਦਾ ਮਤਲਬ ਕਿ ਸਾਡੇ ਸ਼ਹਿਰਾਂ ਦੇ ਵਿੱਚ ਸਾਹ ਲੈਣ ਲਈ ਹਵਾ ਹੋਰ ਵੀ ਸਾਫ਼ ਹੋਊਗੀ। ਇਹ ਸਿਰਫ ਇੱਕ ਸਰਕਾਰੀ ਨੀਤੀ ਨਹੀਂ, ਸਗੋਂ ਸਾਡੇ ਸਾਰਿਆਂ ਦੀ ਸਿਹਤ ਅਤੇ ਵਾਤਾਵਰਣ ਲਈ ਇੱਕ ਵੱਡਾ ਲਾਭ ਹੈ। ਨੰਬਰ ਦੋ, ਆਰਥਿਕ ਆਜ਼ਾਦੀ। ਅਸੀਂ ਅਰਬਾਂ ਰੁਪਏ ਵਿਦੇਸ਼ਾਂ ਤੋਂ ਤੇਲ ਖਰੀਦਣ ਤੇ ਖਰਚ ਕਰ ਦਿੰਨੇ ਆ, ਪਰ ਜਦੋਂ ਅਸੀਂ E ਵੀਹ ਦੀ ਵਰਤੋਂ ਕਰਾਂਗੇ ਤਾਂ ਇਹ ਪੈਸਾ ਸਾਡੇ ਦੇਸ਼ ਦੇ ਵਿੱਚ ਹੀ ਰਹੂਗਾ। ਇਹ ਪੈਸਾ ਸਾਡੇ ਦੇਸ਼ ਦੀ ਤਰੱਕੀ ਤੇ ਲੱਗੂਗਾ, ਜਿਸ ਨਾਲ ਨਵੇਂ ਰੁਜ਼ਗਾਰ ਪੈਦਾ ਹੋਣਗੇ ਅਤੇ ਭਾਰਤ ਸੱਚਮੁੱਚ ਆਤਮ ਨਿਰਭਰ ਬਣੂਗਾ। ਨੰਬਰ ਤਿੰਨ, ਕਿਸਾਨਾਂ ਦੀ ਖੁਸ਼ਹਾਲੀ। ਜਦੋਂ ਇਥੇਨੋਲ ਦੀ ਮੰਗ ਵਧੂਗੀ ਤਾਂ ਸਾਡੇ ਕਿਸਾਨਾਂ ਨੂੰ ਆਪਣੀਆਂ ਫਸਲਾਂ ਦਾ ਚੰਗਾ ਮੁੱਲ ਮਿਲੂਗਾ। ਇਸ ਨਾਲ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਊਗਾ ਅਤੇ ਉਹ ਆਰਥਿਕ ਤੌਰ ਤੇ ਮਜ਼ਬੂਤ ਹੋਣਗੇ। ਜਿਵੇਂ ਇੱਕ ਕਹਾਵਤ ਆ, ਜਦੋਂ ਕਿਸਾਨ ਖੁਸ਼ਹਾਲ ਹੋਊਗਾ ਤਾਂ ਦੇਸ਼ ਵੀ ਖੁਸ਼ਹਾਲ ਹੋਊਗਾ। ਅੱਜ ਕੱਲ੍ਹ ਬਹੁਤ ਸਾਰੀਆਂ ਨਵੀਆਂ ਗੱਡੀਆਂ E ਵੀਹ ਫਿਊਲ ਲਈ ਬਣ ਰਹੀਆਂ ਨੇ, ਪਰ ਇਹ ਸ਼ੁਰੂਆਤ ਅੱਜ ਦੀ ਨਹੀਂ ਆ। ਦੋ ਹਜ਼ਾਰ ਤੇਈ ਤੋਂ ਹੀ ਗੱਡੀਆਂ ਦੇ ਵਿੱਚ E ਵੀਹ ਕੰਪੈਟੀਬਲ ਇੰਜਨ ਦੇ ਬਦਲਾਵ ਸ਼ੁਰੂ ਹੋ ਗਏ ਸੀ ਅਤੇ ਅੱਜ ਉਹਨਾਂ ਯਤਨਾਂ ਦਾ ਨਤੀਜਾ ਕਿ ਨਵੇਂ ਮਾਡਲ ਪੂਰੀ ਤਰ੍ਹਾਂ E ਵੀਹ ਲਈ ਤਿਆਰ ਨੇ। ਪੁਰਾਣੀਆਂ ਗੱਡੀਆਂ ਲਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਉਹਨਾਂ ਦੇ ਵਿੱਚ ਵੀ ਕੁਝ ਬਦਲਾਅ ਕਰਨ ਦੀ ਲੋੜ ਨਹੀਂ ਹੈ। ਇਸ ਤੋਂ ਇਹ ਸਾਫ਼ ਆ ਕਿ ਕਾਰ ਬਣਾਉਣ ਵਾਲੀਆਂ ਕੰਪਨੀਆਂ ਵੀ ਇਸ ਨਵੀਂ ਟੈਕਨੋਲੋਜੀ ਨੂੰ ਪੂਰਾ ਸਮਰਥਨ ਕਰ ਰਹੀਆਂ ਨੇ। ਭਾਰਤ ਦੇ ਵਿੱਚ ਹੁਣ ਤੱਕ ਦੋ ਹਜ਼ਾਰ ਤੋਂ ਵੱਧ ਪੈਟਰੋਲ ਪੰਪ ਤੇ E ਵੀਹ ਮਿਲਣਾ ਸ਼ੁਰੂ ਹੋ ਗਿਆ ਅਤੇ ਇਹ ਗਿਣਤੀ ਲਗਾਤਾਰ ਵੱਧ ਰਹੀ ਆ। ਇਹ E ਵੀਹ ਫਿਊਲ ਸਿਰਫ ਗੱਡੀ ਚਲਾਉਣ ਦਾ ਤਰੀਕਾ ਨਹੀਂ ਬਦਲੂਗਾ, ਬਲਕਿ ਸਾਡੇ ਬਿਹਤਰ ਕੱਲ੍ਹ ਦੀ ਨੀਂਹ ਵੀ ਰੱਖੂਗਾ। ਅੰਤ ਦੇ ਵਿੱਚ ਸਭ ਤੋਂ ਜ਼ਰੂਰੀ, E ਵੀਹ ਇੱਕ ਯੋਜਨਾ ਜਾਂ ਇੱਕ ਈਂਧਨ ਨਹੀਂ ਆ, ਇਹ ਇੱਕ ਕਦਮ ਆ ਜੋ ਅਸੀਂ ਸਾਰੇ ਮਿਲ ਕੇ ਇੱਕ ਬਿਹਤਰ ਭਵਿੱਖ ਲਈ ਚੁੱਕ ਸਕਦੇ ਹਾਂ। ਹੁਣ ਜਦੋਂ ਤੁਸੀਂ ਪੈਟਰੋਲ ਪੰਪ ਤੇ ਜਾਓ ਤਾਂ E ਵੀਹ ਫਿਊਲ ਭਰਵਾ ਕੇ ਕਲੀਨ ਅਤੇ ਸਸਟੇਨੇਬਲ ਭਵਿੱਖ ਦੀ ਸ਼ੁਰੂਆਤ ਕਰੋ। ਅੱਜ ਦੀਆਂ ਜ਼ਿਆਦਾਤਰ ਗੱਡੀਆਂ ਇਸ ਲਈ ਪੂਰੀ ਤਰ੍ਹਾਂ ਨਾਲ ਤਿਆਰ ਨੇ।
ਇਹ ਸਿਰਫ ਤੁਹਾਡੇ ਪੈਸੇ ਨਹੀਂ ਬਚਾਊਗਾ, ਬਲਕਿ ਤੁਸੀਂ ਇਸ ਦੇਸ਼ ਦੀ ਤਰੱਕੀ ਅਤੇ ਇੱਕ ਸਾਫ਼ ਵਾਤਾਵਰਣ ਦੇ ਵਿੱਚ ਯੋਗਦਾਨ ਦੇ ਰਹੇ ਹੋ। ਇਹ ਇੱਕ ਛੋਟੀ ਜਿਹੀ ਕੋਸ਼ਿਸ਼, ਪਰ ਇਸ ਦਾ ਅਸਰ ਬਹੁਤ ਵੱਡਾ ਹੋ ਸਕਦਾ। ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿ ਤੁਸੀਂ E ਵੀਹ ਦੀ ਵਰਤੋਂ ਕਰਨ ਲਈ ਤਿਆਰ ਹੋ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਅਜਿਹੀਆਂ ਹੋਰ ਜਾਣਕਾਰੀ ਭਰੀਆਂ ਵੀਡੀਓ ਤੁਹਾਡੇ ਲਈ ਅਸੀਂ ਲਿਆਉਂਦੇ ਰਹੀਏ।